ਮਾਨਸਾ ਸ਼ਹਿਰ ਦੇ ਵਿੱਚ ਇਸ ਵਿਅਕਤੀ ਨੂੰ ਬੌਬੀ ਦਿਓਲ ਦਾ ਸਿਰ ਦੇ ਉੱਤੇ ਕੱਚ ਦਾ ਗਲਾਸ ਰੱਖ ਕੇ ਕਰਨ ਵਾਲਾ ਸਟੰਟ ਮਹਿੰਗਾ ਪੈ ਗਿਆ ਤੇ ਵੀਡੀਓ ਨੈੱਟ ਦੇ ਉੱਤੇ ਵਾਇਰਲ ਹੋ ਗਈ। ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਆਖਿਰ ਇਸ ਵਿਅਕਤੀ ਦਾ ਕੀ ਹੋਇਆ, ਉਹ ਵੀ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਨਜ਼ਰ ਇਸ ਵੀਡੀਓ ਤੇ ਮਾਰਦੇ ਹਾਂ। ਸੋ ਦੱਸ ਦਈਏ ਕਿ ਇਸ ਵੱਲੋਂ ਕੀਤੇ ਸਟੰਟ ਤੋਂ ਬਾਅਦ ਲਗਾਤਾਰ ਬਾਜ਼ਾਰ ਵਾਲਿਆਂ ਨੇ ਇਸ ਦਾ ਵਿਰੋਧ ਕੀਤਾ, ਜਿਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦੇ ਹੋਏ ਇਸ ਆਰੋਪੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ, ਕਿਉਂਕਿ ਇਸ ਵੱਲੋਂ ਭੀੜ ਵਾਲੇ ਇਲਾਕੇ ਦੇ ਵਿੱਚ ਅਜਿਹਾ ਸਟੰਟ ਗੱਡੀ ਦੇ ਉੱਤੇ ਬੈਠ ਕੇ ਕੀਤਾ ਜਾ ਰਿਹਾ ਸੀ।
ਅੱਜ ਸਾਡਾ ਐਚਸੀ ਹਰਦੀਪ ਸਿੰਘ ਸਮੇਤ ਪੁਲਿਸ ਪਾਰਟੀ ਬੱਸ ਅੱਡਾ ਮੌਜੂਦ ਸੀ, ਤਾਂ ਉਹਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਆ ਵੀ ਇੱਕ ਜਿਹੜਾ ਹੈਗਾ ਰਾਜੂ ਪੰਜਾਬੀ ਤੇ ਉਸ ਦਾ ਡਰਾਈਵਰ ਇੱਕ ਗੱਡੀ ਤੇ ਜਿਹੜਾ ਹੈਗਾ ਜਿਹੜਾ ਰਸ਼ ਡਰਾਈਵਿੰਗ ਕਰਕੇ ਉੱਤੇ ਜਿਹੜਾ ਸ਼ਰਾਬ ਦੀ ਬੋਤਲ ਰੱਖ ਕੇ ਸਟੰਟ ਵਗੈਰਾ ਕਰ ਰਹੇ ਆ। ਲੋਕਾਂ ਦੇ ਵਿੱਚ ਜਿਹੜਾ ਹੈ ਸਹਿਮ ਦਾ ਮਾਹੌਲ ਬਣਿਆ ਹੋਇਆ ਹੈਗਾ, ਤੇ ਜਿਸ 'ਤੇ ਅਸੀਂ ਉਹਨਾਂ ਨੂੰ ਕਾਬੂ ਕਰਕੇ ਤੇ ਉਹਨਾਂ ਦਾ ਮੈਡੀਕਲ ਵਗੈਰਾ ਉਹਦਾ ਜਿਹੜਾ ਸ਼ਰਾਬ ਪੀ ਰਿਹਾ ਸੀ ਕਰਵਾਇਆ, ਤੇ ਉਹਨਾਂ ਦੇ ਖਿਲਾਫ ਜਿਹੜਾ ਅਸੀਂ ਮੁਕੱਦਮਾ ਦਰਜ ਰਜਿਸਟਰ ਕਰ ਰਹੇ ਹਾਂ, ਤੇ ਜਿਹੜੇ ਹੈਗੇ ਮੁਕੱਦਮਾ ਰਜਿਸਟਰ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ।
ਖੈਰ ਦੱਸ ਦਈਏ ਕਿ ਕਈ ਵਾਰ ਅਜਿਹੇ ਲੋਕ ਜੋ ਕਿ ਫਿਲਮੀ ਸਟੰਟ ਕਰਦੇ ਨੇ, ਇਸ ਦੇ ਨਾਲ ਲੋਕਾਂ ਨੂੰ ਹਰਜਾਨਾ ਭੁਗਤਣਾ ਪੈ ਜਾਂਦਾ ਹੈ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।